ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਡੱਬਵਾਲੀ ਸਿੰਗਲਾ ਆਟੋ ਡੀਲ ਵਾਲਿਆਂ ਦੇ, ਗੋਲ ਚੌਂਕ ਦੇ ਬਿਲਕੁਲ ਕੋਲੇ, ਰਿਲਾਇੰਸ ਮਾਲ ਵਾਲਿਆਂ ਦੇ। ਤੇ ਆਪਾਂ ਇਹ ਦਿਖਾਉਣਾ ਤੁਹਾਨੂੰ ਇਲੈਕਟ੍ਰਿਕ ਸਕੂਟਰੀਆਂ ਤੇ ਕਰਾਉਣੇ ਆ ਬਾਈ ਜੀ ਨਾਲ ਗੱਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਤੁਸੀਂ ਆਪਣੇ ਸਕੂਟਰੀਆਂ ਬਾਰੇ ਦੱਸੋ, ਜਾਣਕਾਰੀ ਦਿਓ ਵੀ ਕਈ ਦਿਨ ਬਿਨਾਂ ਲੈਣੀਆਂ ਹੁੰਦੀਆਂ ਸਕੂਟਰੀਆਂ।
ਬਾਈ ਜੀ ਦੇਖੋ, ਬਾਜ਼ਾਰ ਦੇ ਵਿੱਚ ਨਕਲੀ ਮਾਲ ਬਹੁਤ ਆਈ ਜਾਂਦਾ, ਦਿੱਲੀ ਵਾਲਾ ਮਾਲ ਆਈ ਜਾਂਦਾ।
ਹਾਂਜੀ। ਹਾਂਜੀ।
ਆਹ ਲੱਖ ਦੀਆਂ ਚਾਰ ਦੇਈ ਜਾਂਦੇ, ਲੱਖ ਦੀਆਂ ਪੰਜ ਦੇਈ ਜਾਂਦੇ ਆ।
ਹਾਂਜੀ।
ਸਭ ਫੇਕ ਆ ਬਾਈ ਜੀ। ਕੋਈ ਬੰਦਾ ਪੈਸੇ ਨਾ ਉਹਨਾਂ ਨੂੰ ਐਡਵਾਂਸ ਪਾਓ, ਠੀਕ ਹੈ ਜੀ।
ਹਾਂਜੀ। ਹਾਂਜੀ।
ਦੇਖੋ ਹੁਣ ਮੰਤਰਾ ਕੰਪਨੀ ਦਾ ਅਸੀਂ ਮਾਲ ਵੇਚਦੇ ਆ।
ਹਾਂਜੀ।
ਇਹ ਬ੍ਰਾਂਡ ਜਿਹੜਾ ਹੁੰਦਾ ਕਿਸੇ ਗੱਲ ਦਾ ਹੁੰਦਾ ਜੀ ਬ੍ਰਾਂਡ ਇਹ, ਠੀਕ ਹੈ ਜੀ।
ਹਾਂਜੀ। ਹਾਂਜੀ।
ਮਹਿੰਗਾ ਮਾਲ ਲੈਂਦੇ ਆ, ਮਹਿੰਗਾ ਅੱਗੇ ਵੇਚਦੇ ਆ ਅਸੀਂ।
ਹਾਂਜੀ।
ਕੱਲ੍ਹ ਨੂੰ ਉਹਦੀ ਕੋਈ ਸ਼ਿਕਾਇਤ ਨਹੀਂ ਆਉਂਦੀ, ਗਰੰਟੀ ਵਾਰੰਟੀ ਨਾਲ ਮਾਲ ਵੇਚਦੇ ਆ ਅਸੀਂ ਇਹਦਾ ਸਾਰਾ ਇਹ।
ਠੀਕ ਹੈ। ਹਾਂਜੀ। ਹਾਂਜੀ।
ਕੱਲ੍ਹ ਨੂੰ ਅਗਲਾ ਬਾਹਰ ਚ ਆ ਕੇ ਰੌਲਾ ਨਹੀਂ ਪਾਉਂਦਾ।
ਹਾਂਜੀ।
ਦੋ ਇਹਦੀ ਸਾਲ ਦੀ ਗਰੰਟੀ ਹੁੰਦੀ ਹੈ ਸਾਰੀ ਚੀਜ਼ ਦੀ ਜੀ।
ਠੀਕ ਹੈ ਜੀ।
ਜੇ ਕੋਈ
ਤੇ ਬਾਕੀ ਸਾਨੂੰ ਇਹਦੇ ਬੈਟਰੀਆਂ ਬਾਰੇ ਤੇ ਹੋਰ ਇਹਦੇ ਨਾਲ ਦੱਸੋ, ਮੋਟਰਾਂ ਮਾਟਰਾਂ ਕਿਵੇਂ ਕੁਛ ਹੁੰਦਾ ਸਿਸਟਮ ਇਹਦਾ?
ਬੈਟਰੀਆਂ 32 ਐਂਪੀਅਰ ਦੀਆਂ ਬੈਟਰੀਆਂ ਹੁੰਦੀਆਂ, 7 ਕਿਲੋ ਵਜਨ ਹੁੰਦਾ ਜੀ ਇਹਨਾਂ ਦਾ।
ਠੀਕ ਹੈ ਜੀ।
ਮੋਟਰ ਦੀ ਸਾਲ ਦੀ ਗਰੰਟੀ ਹੁੰਦੀ ਆ, ਚੱਲਦੀ 2-3 ਸਾਲ ਮੋਟਰ ਹੈ ਜੀ ਇਹਦੀ, ਕੁਝ ਨਹੀਂ ਹੁੰਦਾ ਇਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੰਨੀਆਂ ਸਕੂਟਰੀਆਂ ਅਸੀਂ ਵੇਚਤੀਆਂ, 100-200 ਸਕੂਟਰੀ ਅਸੀਂ ਵੇਚਤੀ ਆ 4-5 ਮਹੀਨਿਆਂ ਦੇ ਵਿੱਚ, ਕੋਈ ਸ਼ਿਕਾਇਤ ਨਹੀਂ ਸਾਡੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ ਆਪਣੇ ਇਹਦੇ ਫੀਚਰਾਂ ਬਾਰੇ ਦੱਸੋ ਜੀ ਕੋਈ, ਮੰਨ ਕੇ ਚੱਲ ਕੀ ਕੋਈ ਸਿਸਟਮ ਇਹਦੇ ਵਿੱਚ?
ਇਹਦੇ 'ਚ ਇਲੈਕਟ੍ਰੋਨਿਕ ਰਿਮੋਟ ਹੈਗਾ ਜੀ, ਜਿਵੇਂ ਸਾਰੇ ਫੀਚਰ ਜਿਹੜੇ ਹੁੰਦੇ ਸਾਰੇ ਹੈਗੇ ਇਹ 'ਚ, ਸਾਰੇ ਮਾਡਲਾਂ ਕੋਲੋਂ ਮਿਲ ਜਾਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਜ਼ਾਰ ਨਾਲੋਂ ਘੱਟ ਰੇਟ ਤੇ ਮਿਲਦੇ ਆ, ਕੰਪਨੀ ਦਾ ਮਾਲ ਮਿਲਦਾ ਮੰਤਰਾ ਦਾ।
ਤੇ ਠੀਕ ਹੈ ਜੀ। ਤੇ ਗਾਰੰਟੀ ਵਾਰੰਟੀ ਕਿੰਨੇ ਦਿੰਦੇ ਆਪਾਂ ਜੀ ਬੈਟਰੀਆਂ ਦੀ?
1 ਸਾਲ ਦੀ ਗਾਰੰਟੀ ਹੁੰਦੀ ਸਾਡੀ ਜੀ।
ਤੇ ਕਾਹਦੀ ਕਾਹਦੀ?
ਬੈਟਰੀਆਂ 11 ਮਹੀਨੇ ਤੋਂ ਖਰਾਬ ਹੋ ਜੇ ਬੈਟਰੀਆਂ, ਬਲਕਿ ਕੰਪਨੀ ਨਵੀਆਂ ਦਿੰਦੀ ਹੈ ਬੈਟਰੀਆਂ।
ਠੀਕ ਹੈ। ਠੀਕ ਹੈ। ਤੇ ਮਾਨੇ ਕਿੱਥੋਂ ਤੋਂ ਸਟਾਰਟ ਹੋ ਕੇ ਆਪਣੇ ਕਿੱਥੋਂ ਤੱਕ ਜਾਂਦੀਆਂ ਇਹ?
ਇਹ 32,000 ਤੋਂ ਸਟਾਰਟ ਹੋ ਕੇ 50,000 ਤੱਕ ਜਾਂਦੀਆਂ ਜੀ।
ਠੀਕ ਹੈ ਜੀ। 50,000 ਤੱਕ ਜਾਂਦੀਆਂ।
ਹਾਂਜੀ, ਇਹ ਆ ਗਿਆ ਜੀ ਬਿੱਗ ਵੈਸਪਾ ਆ ਗਿਆ, ਵੱਡਾ ਮਾਡਲ ਆ ਗਿਆ ਜਿਵੇਂ ਇਹ ਆ ਗਿਆ।
ਤੇ ਬਾਰੇ ਦੱਸ ਦਿਓ। ਠੀਕ ਹੈ ਜੀ।
ਉਸ ਤੋਂ ਬਾਅਦ ਵੱਡੀ ਐਕਟਿਵਾ ਆ ਗਈ ਜੀ ਇਹ।
ਠੀਕ ਹੈ ਜੀ।
ਬਿੱਗ ਐਕਟਿਵਾ ਹੁੰਦੀ ਆ, ਇਹਨਾਂ ਦੇ 12 ਇੰਚੀ ਟਾਇਰ ਅੱਗੇ ਆ, 12 ਇੰਚ ਪਿੱਛੇ ਆ।
ਇਹਦਾ ਕੀ ਰੇਟ ਹੈ? ਠੀਕ ਹੈ ਨਾ,
ਡਬਲ ਡਿਸਕ ਹੁੰਦੀ ਹੈ ਜੀ ਇਹ।
ਠੀਕ ਹੈ ਨਾ, ਟਾਇਰਾਂ ਦਾ ਫਰਕ ਹੈ, ਵੱਡੀਆਂ ਆ ਗਈਆਂ ਜੀ।
ਵੱਡੀਆਂ ਆ ਗਈਆਂ ਸਾਰੀਆਂ ਜੀ ਇਹ।
ਠੀਕ ਹੈ। ਇਹਦਾ ਕੀ ਰੇਟ ਹੈ ਜੀ?
ਇਹ ਵੀ ਉਹੀ ਰੇਟ 50,000 ਰੁਪਏ ਦੀ ਹੈ ਜੀ।
ਠੀਕ ਹੈ। ਇਹਦੇ ਬੈਟਰੀਆਂ 6 ਬੈਟਰੀਆਂ ਪਾਉਂਗੇ ਇਹਦੇ ਚ।
ਸੀ ਬੈਟਰੀਆਂ ਚ ਆ ਜੀ। ਹਾਂਜੀ,
ਠੀਕ ਹੈ। ਅੱਗੇ ਦੋ ਦੂਜੇ ਮਾਡਲਾਂ ਬਾਰੇ ਦੱਸੋ ਜੀ।
ਇਹ ਵੀ ਇਹੀ ਮਾਡਲ ਸਾਰੇ ਜੀ, ਇਹੀ ਮਾਡਲ ਆ।
ਠੀਕ।
ਛੋਟੇ ਮਾਡਲ ਬਾਹਰ ਖੜੇ ਆ ਜੀ ਇਹਦੇ।
ਬੱਚ ਮੰਨ ਕੇ ਚੱਲ ਕਈ ਵੀ ਲੈਣਾ, ਸਕੂਟਰ ਟਾਈਪ ਲੈਣਾ ਹੋਵੇ ਉਹ ਵੀ ਹੈਗਾ ਆਪਣੇ ਕੋਲ ਸਕੂਟਰ।
ਸਾਰੇ ਮਿਲ ਜਾਂਦੇ, ਅਵੇਲੇਬਲ ਸਾਰੇ ਹੈਗੇ ਜੀ।
ਠੀਕ ਹੈ ਜੀ।
ਦੁਕਾਨ ਤੇ ਫਿਰ ਇਹਨਾਂ ਮਾਲ ਲੱਗਦਾ ਨਹੀਂਗਾ, ਗੋਦਾਮ 'ਚ ਮਾਲ ਖੜਾ ਆਪਣੇ ਸਾਰਾ।
ਠੀਕ ਹੈ ਜੀ। ਤੇ
ਐਡਰੈਸ ਆਪਣਾ ਹੈਗਾ ਜੀ ਬਠਿੰਡਾ ਰੋਡ ਤੇ ਰਿਲਾਇੰਸ ਮਾਲ ਨਜ਼ਦੀਕ ਮੰਡੀ ਡੱਬਵਾਲੀ।
ਠੀਕ ਹੈ ਜੀ। ਤੇ ਬਾਕੀ ਵੀ ਸਾਰਿਆਂ ਨੂੰ ਬੇਨਤੀ ਹੈ, ਜੇ ਕਿਸੇ ਵੀਰ ਭਰਾ ਨੇ ਸਕੂਟਰੀ ਲੈਣੀ ਹੁੰਦੀ ਆ ਤੇ ਬਾਈਆਂ ਕੋਲੇ ਆ ਕੇ ਦੇਖੋ, ਆਵੇ ਸਕੂਟਰੀਆਂ ਦੇਖੋ ਜੇ ਜੱਜ ਹੈ ਵਧੀਆ ਤੇ ਬਹੁਤ ਵਧੀਆ।
ਬਜਾਜ ਫਾਈਨੈਂਸ ਵੀ ਸਾਡੇ ਕੋਲ ਹੋ ਜਾਂਦਾ।
ਤੇ ਬਾਈ ਜੀ ਮੰਨ ਕੇ ਚੱਲੋ ਕਿਸ਼ਤਾਂ ਵੀ ਕਰ ਦਿੰਦੇ ਬਜਾਜ ਫਾਈਨੈਂਸ ਤੇ। ਤੇ ਤੁਸੀਂ ਬਾਈਆਂ ਦਾ ਵਧੀਆ ਡੀਲਿੰਗ ਦਾ ਵਧੀਆ ਕਰਦੇ ਆ, ਸੁਭਾਅ ਵੀ ਵਧੀਆ ਬਾਈਆਂ ਦਾ, ਤੇ ਤੁਹਾਨੂੰ ਵਧੀਆ ਜਾਇਜ਼ ਰੇਟ ਤੇ ਲਾਉਣਗੇ ਤੇ ਧੋਖਾਧੜੀ ਵਾਲਾ ਕੋਈ ਕੰਮ ਨਹੀਂ ਹੈਗਾ। ਤੇ ਤੁਸੀਂ ਸੰਪਰਕ ਕਰਦੇ ਹੋ ਤਾਂ ਆਪਾਂ ਬਾਈਆਂ ਦਾ ਨੰਬਰ ਦੇ ਦਾਂਗੇ। ਤੇ ਹੁਣ ਦੂਜੀ ਗੱਲ ਕਰਦੇ ਆਂ ਬਈ ਆਪਾਂ ਬਾਈ ਨਾਲ ਇਹਨੂੰ ਦੂਜੀਆਂ ਸਕੂਟਰੀਆਂ ਬਾਰੇ, ਜਿਹੜੇ ਸਿੰਪਲ ਸਕੂਟਰੀਆਂ ਹੁੰਦੀਆਂ ਸਿੰਗਲ ਲਾਈਟ ਡਬਲ ਲਾਈਟ, ਇਹਨਾਂ ਨਾਲ ਗੱਲ ਕਰਦੇ ਆਂ।
ਤੇ ਦੱਸੋ ਵੀ ਸਾਨੂੰ ਜਾਣਕਾਰੀ ਦਿਓ ਇਹਦੇ ਬਾਰੇ।
ਹਾਂਜੀ ਵੀਰੇ, ਜਿਹੜੀਆਂ ਆਪਣੀ ਅੰਦਰ ਖੜੀਆਂ ਸੀਗੀਆਂ ਸਕੂਟਰੀਆਂ, ਉਹਨਾਂ ਦੀ ਹਾਂ, ਉਹ 12-12 ਇੰਚੀ ਟਾਇਰ ਸੀਗੇ ਜੀ।
ਠੀਕ ਆ ਬਈ। ਜਿਹੜਾ ਸੇਠ ਨੇ ਦੱਸੀਆਂ ਸੀ।
ਇਹ ਆਪਣੀਆਂ ਸਿੰਗਲ ਲਾਈਟ ਹੈਗੀਆਂ ਸਕੂਟਰੀਆਂ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਧਰ ਆ ਆਪਣੀ ਇੱਕ ਡਬਲ ਲਾਈਟ ਖੜੀ ਹੈਗੀ, ਤੇ ਇਹਨਾਂ ਦਾ ਅੱਡੋ ਅੱਡ ਪ੍ਰਾਈਸ ਹੈਗਾ ਜੀ ਸਾਰਿਆਂ ਦਾ।
ਠੀਕ ਹੈ ਜੀ। ਇਹ ਮਾਨੇ ਕਿੱਥੋਂ ਤੋਂ ਉੱਥੋਂ ਸਟਾਰਟ?
1000 ਤੋਂ 32,000 ਤੋਂ ਸਟਾਰਟ ਹੈਗੀਆਂ।
ਇਹਨਾਂ ਬੈਟਰੀਆਂ ਕਿੰਨੀਆਂ?
ਹਾਂ, ਡਬਲ ਲਾਈਟ ਦਾ ਹੈਗਾ 32,000 ਰੁਪਇਆ, ਸਿੰਗਲ ਪੈਂਦੀ ਹੈਗੀ ਜੀ, ਤੇ ਛੇ ਵੀ ਪੈ ਜਾਂਦੀਆਂ ਹੈਗੀਆਂ।
ਠੀਕ ਹੈ ਜੀ। ਤੇ ਇਹਦੇ ਮੰਨ ਕੇ ਉਹਦਾ ਅਗਲੇ ਦੀ ਮਰਜ਼ੀ ਹੈ, ਕਿੰਨੀਆਂ ਮਰਜ਼ੀ ਬੈਟਰੀਆਂ ਰਖਾ ਸਕਦਾ।
ਹਾਂ, ਉਹ ਅਗਲੇ ਤੇ ਡਿਪੈਂਡ ਹੈਗਾ, ਹਾਂ, ਕਿੰਨੇ ਉਤਰਾ ਸਕਦਾ ਬੈਟਰੀਆਂ।
ਠੀਕ ਆ, ਤੇ ਦੁਬਾਰਾ ਜਾਣਕਾਰੀ ਦੇ ਦਿਓ ਆਪਣੇ ਦੁਕਾਨ ਦੀ।
ਤੇ ਆਪਣੇ ਕੋਲ ਸਾਰਾ ਕੁਝ ਸਪੇਅਰ ਪਾਰਟ ਦਾ ਕੋਈ ਵੀ ਸਮਾਨ ਹੀ ਮਿਲਦਾ, A to Z repairing ਕਰੀ ਜਾਂਦੀ ਹੈ ਸਕੂਟਰੀਆਂ ਦੀ, ਠੀਕ ਹੈ।
ਠੀਕ ਹੈ ਜੀ।
ਤੇ ਹਾਂ ਵੀ ਕਿਸੇ ਨੇ ਵੀ ਜਾਂ ਰਿਪੇਅਰਿੰਗ ਜਾਂ ਕੋਈ ਸਮਾਨ ਲੈਣਾ ਹੋਵੇ, ਆਪਣੀ ਦੁਕਾਨ ਤੇ ਆ ਸਕਦਾ ਹੈਗਾ।
ਠੀਕ ਹੈ ਜੀ। ਤੇ
ਪੁਰਾਣੀਆਂ ਮਿਲ ਜਾਂਦੀਆਂ ਸਕੂਟਰੀਆਂ ਨਾ ਵੀ, ਜੇ ਕਿਸੇ ਨੂੰ ਪੁਰਾਣੀ ਵੀ ਚਾਹੀਦੀ ਹੋਵੇ, ਪੁਰਾਣੀ ਵੀ ਦੇ ਦਾਂਗੇ ਆਪਾਂ।
ਠੀਕ ਆ ਬਈ। ਤੇ ਉਹਨਾਂ ਦੇ ਬੈਟਰੀਆਂ ਬੂਟਰੀਆਂ ਕਿਵੇਂ ਹੁੰਦੀਆਂ, ਚੇਂਜ ਹੁੰਦੀਆਂ, ਕਿਵੇਂ ਹੁੰਦਾ ਉਹਨਾਂ ਦਾ ਸਿਸਟਮ?
ਉਹ ਜਿਵੇਂ ਕੋਈ ਆਪਣੇ ਕੋਲ ਨਵੀਂ ਲੈਣ ਆ ਗਿਆ, ਉਹ ਵਿੱਚ ਅਗਲਾ ਕਟਾ ਕੇ ਜਾਂਦਾ ਹੈਗਾ ਪੁਰਾਣੀ ਸਕੂਟਰੀ।
ਠੀਕ ਆ। ਤਾਂ ਕੇ ਬਾਅਦ ਉਹ ਜਾਇਜ਼ ਰੇਟ ਤੇ ਅਗਲੇ ਨੂੰ ਦੇ ਦਾਂਗੇ ਜਿਹੜੇ ਹਿਸਾਬ ਨਾਲ ਤੁਸੀਂ ਕੱਟੀ ਹੋਊਗੀ।
ਹਾਂ, ਆਪਾਂ, ਹਾਂ, ਉਹ ਅਗਲੇ ਨੂੰ ਆਪਦਾ ਆਪਾਂ ਗੁੰਜਾਇਸ਼ ਹੀ ਰੱਖ ਕੇ ਅਗਲੇ ਨੂੰ ਦੇ ਦਿੰਦੇ ਹੈਗੇ ਉਹੋ ਜਿਹੇ ਹਿਸਾਬ ਨਾਲ।
ਠੀਕ ਆ, ਤੇ ਬਾਈ ਦੁਬਾਰੇ ਆਪਣਾ ਐਡਰੈਸ ਦੱਸ ਦਿਓ ਜਾਂ ਦੁਕਾਨ ਦਾ, ਸ਼ਾਪ ਦਾ।
ਐਡਰੈਸ ਆਪਣਾ ਹੈਗਾ ਜੀ ਬਠਿੰਡਾ ਰੋਡ ਦੇ ਉੱਤੇ ਸਿੰਗਲਾ ਆਟੋ ਵਾਲਿਆਂ ਦੀ ਦੁਕਾਨ ਹੈਗੀ, ਤੇ ਸਮਾਰਟ ਮਾਲ ਦੇ ਕੋਲੇ ਹੈਗਾ।
ਠੀਕ ਆ ਬਾਈ। ਠੀਕ ਆ ਬਈ, ਦਿਖਾ ਦੇ ਸਮਾਰਟ ਮਾਲ ਦਿਖਾ ਦੇ ਉੱਧਰ ਦੇਖ ਗਿਆ।
ਹਾਂ, ਠੀਕ ਹੈ, ਬਠਿੰਡਾ ਰੋਡ ਦੇ ਉੱਤੇ ਆ।
ਠੀਕ ਆ ਬਾਈ, ਜੇ ਕਿਸੇ ਵੀਰ ਨੇ ਸਕੂਟਰੀਆਂ ਲੈਣੀਆਂ ਹੁੰਦੀਆਂ ਤਾਂ ਬਾਈ ਜੀ ਵਧੀਆ ਡੀਲਿੰਗ ਕਰਦੇ ਆ ਹਨਾ, ਵਧੀਆ ਰੇਟ ਸਹੀ ਲਾਉਂਦੇ ਜਮਾਂ, ਕੋਈ ਐ ਨਹੀਂ ਵੱਧ ਘੱਟ ਨਹੀਂ ਲਾਉਂਦੇ ਤੇ ਜਮਾਂ ਸਹੀ ਰੇਟ ਇਹਨਾਂ ਦਾ। ਜੇ ਕਿਸੇ ਭਰਾ ਨੇ ਸਕੂਟਰੀ ਲੈਣੀ ਆ ਤੇ ਬਾਈਆਂ ਕੋਲ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਰੇਟ ਜਚਾ ਸਕਦੇ।